ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਜੀ ਗਮਲਾ ਟੁੱਟ ਗਿਆ ਸੀਗਾ, ਅਸੀਂ ਇਹਦਾ ਚੁੱਲ੍ਹਾ ਬਣਾ ਲਿਆ ਜੀ। ਇਹਦੇ ਵਿੱਚ ਥੱਲੇ ਮਿੱਟੀ ਭਰ ਲਈ ਸੀ, ਭਰ ਕੇ ਆਲੇ ਦੁਆਲੇ ਮਿੱਟੀ ਲਾ ਕੇ ਆਹ ਜਿਹੜੀ ਗੱਭੇ ਜੀ ਇੱਥੇ ਇੱਕ ਪੱਤੀ ਲਾਤੀ ਸੀ ਅਸੀਂ ਲੋਹੇ ਦੀ, ਵਿੱਚ ਸਰੀਆ ਲਾ ਕੇ ਜੀ, ਮਿੱਟੀ ਲਾ ਕੇ ਜੀ ਗਮਲੇ ਦਾ ਚੁੱਲ੍ਹਾ ਬਣਾ ਲਿਆ। ਬਹੁਤ ਸੋਹਣਾ ਚੁੱਲ੍ਹਾ ਬਣਿਆ ਜੀ, ਬਹੁਤ ਵਧੀਆ ਚੁੱਲ੍ਹਾ ਬਣਿਆ ਜੀ। ਹੁਣ ਅਸੀਂ ਇਹ 'ਤੇ ਸਬਜ਼ੀ ਬਣਾਵਾਂਗੇ ਜੀ ram ਤੋਰੀਆਂ ਦੀ। ਹੁਣ ਅਸੀਂ ਜੀ ਕੜਾਹੀ ਦੇ ਵਿੱਚ ਤੇਲ ਪਾਇਆ, ਇਹਦੇ ਉੱਪਰ ਜੀ ਕੜਾਹੀ ਰੱਖ ਦਾਂਗੇ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ ਜੀ। ਪਹਿਲਾਂ ਆਪਾਂ ਇਹਦੇ ਵਿੱਚ ਲਸਣ ਪਾ ਦਾਂਗੇ। ਹਾਂਜੀ, ਲਸਣ ਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ। ਹਾਂਜੀ, ਹੁਣ ਜੀ ਆਪਾਂ ਨੇ ਇਹਦੇ ਵਿੱਚ ਪਿਆਜ਼ ਪਾ ਦਾਂਗੇ।
ਆਪਾਂ ਜ਼ਿਆਦਾ ਨਹੀਂ
ਹਾਂਜੀ, ਪਿਆਜ਼ ਆਪਣੇ ਭੁੱਜ ਰਹੇ ਹਨ।
ਜ਼ਿਆਦਾ ਨਹੀਂ ਬਰਾਊਨ ਕਰਨਾ।
ਹਾਂਜੀ, ਆਪਾਂ ਜੀ ਇਹਨਾਂ ਨੂੰ ਥੋੜ੍ਹੇ ਜਿਹੇ ਹੀ ਭੁੰਨਾਂਗੇ, ਜ਼ਿਆਦਾ ਲਾਲ ਨਹੀਂ ਕਰਨੇ ਹੈਗੇ।
ਹੁਣ ਆਪਾਂ ਲੌਕੀ ਪਾ ਦੇਣੀ ਇਹ 'ਚ। ਲੂਣ ਮਿਰਚ ਮਗਰੋਂ ਸੁੱਟ ਦੇਣਾ ਲੌਕੀ ਦੇ ਲੈ ਕੇ।
ਹਾਂਜੀ, ਆਪਾਂ ਜੀ ਹੁਣ ਇਹਦੇ ਵਿੱਚ ram ਤੋਰੀਆਂ ਪਾਵਾਂਗੇ ਜੀ। ਆਪਾਂ ਨੇ ਜੀ ਤੋਰੀਆਂ ਧੋ ਕੇ ਸਮਾਰ ਕੇ ਕੱਟ ਲਈਆਂ ਸੀਗੀਆਂ। ਆਪਾਂ ਜੀ ਪਿਆਜ਼ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਹੁਣ ਆਪਾਂ ਜੀ ਚਨਿਆਂ ਦੀ ਦਾਲ ਪਾ ਦੇਣੀ।
ਆਪਾਂ ਜੀ ਇਹਦੇ ਵਿੱਚ ਦਲਾਵੇਂ ਛੋਲਿਆਂ ਦੀ ਦਾਲ ਭਿਉਂ ਕੇ ਰੱਖੀ ਸੀਗੀ, ਉਹ ਪਾ ਰਹੇ ਹਾਂ।
ਇਕੱਠੇ ਹੀ ਪਾ ਦਾਂਗੇ।
ਹਾਂਜੀ, ਆਪਾਂ ਜੀ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਜੀ, ਜਿਹੜੇ ਆਪਣੇ ਨੋਰਮਲ ਮਸਾਲੇ ਹੁੰਦੇ ਨੇ, ਗਰਮ ਮਸਾਲਾ ਜੀ, ਆਪਾਂ ਉਹ ਸਾਰੇ ਵਿੱਚੇ ਪਾ ਦਾਂਗੇ। ਦਾਲ ਕਿੰਨਾ ਕੁ ਚਿਰ ਭਿਉਂ ਕੇ ਰੱਖੀ?
ਇਹ 'ਤੇ 2 ਕੁ ਘੰਟੇ ਭਿਉਂ ਕੇ।
2 ਕੁ ਘੰਟੇ ਜੀ ਅਸੀਂ ਚਣਿਆਂ ਦੀ ਦਾਲ ਭਿਉਂ ਕੇ ਰੱਖੀ।
ਤੁਸੀਂ ਸਾਬਤੀ ਕੱਟ ਕੇ ਬਰੀਕ ਬਰੀਕ ਵਿੱਚ ਹੀ ਪਾ ਲਓ।
ਹਾਂਜੀ, ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ। ਜੇ ਤੁਸੀਂ ਟਮਾਟਰ ਪਾਉਣਾ ਚਾਹੁੰਦੇ ਹੋ ਤਾਂ ਜੀ ਪਾ ਸਕਦੇ ਹੋ, ਅਸੀਂ ਇਹਦੇ ਵਿੱਚ ਟਮਾਟਰ ਨਹੀਂ ਪਾਇਆ। ਹਾਂਜੀ, ਆਪਾਂ ਇਹ ਸਾਰੇ ਮਸਾਲੇ ਨੇ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਹਾਂਜੀ, ram ਤੋਰੀ ਦੀ ਸਬਜ਼ੀ ਵਧੀਆ ਬਣਦੀ ਹੈ ਜੀ, ਆਪਣੇ ਘਰੇ ਹੀ ਲੱਗੀ ਹੋਈ ਸੀ। ਆਪਾਂ ਨੇ ਬਿਲਕੁਲ ਫਰੈਸ਼ ਤੋੜ ਕੇ ਜੀ ਤਾਜ਼ੀ ਬਣਾਈ ਹੈ ਜੀ। ਹਾਂਜੀ, ਹੁਣ ਆਪਾਂ ਜੀ ਇਹਨੂੰ ਢੱਕ ਦਾਂਗੇ। ਹਾਂਜੀ, ਆਪਾਂ ਜੀ ਸਬਜ਼ੀ ਦਾ ਢੱਕਣ ਚੱਕ ਰਹੇ ਹਾਂ। ਆਪਾਂ ਜੀ ਥੋੜ੍ਹੀ ਜਿਹੀ ਇਹਦੇ ਵਿੱਚ ਲਾਲ ਮਿਰਚ ਪਾ ਰਹੇ ਹਾਂ। ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਜੀ ਇਹਦੇ ਵਿੱਚ ਦੇਸੀ ਘਿਓ ਪਾ ਰਹੇ ਹਾਂ। ਦੇਸੀ ਘਿਓ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਨੇ ਜੀ ਦੇਗੀ ਮਿਰਚ ਆ ਜਿਹੜੀ ਉਹ ਮਿਕਸ ਕਰ ਲਈ ਸੀ। ਹਾਂਜੀ, ਆਪਣੀ ram ਤੋਰੀਆਂ ਦੀ ਸਬਜ਼ੀ ਰਿੱਝ ਰਹੀ ਹੈ ਜੀ। ਹਾਂਜੀ, ਬਹੁਤ ਵਧੀਆ ਸਬਜ਼ੀ ਬਣੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆਈ ਹੈ ਜੀ। ਹਾਂਜੀ, ਆਪਣੀ ram ਤੋਰੀਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ, ਸਬਜ਼ੀ ਬਣਾਇਓ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ। ਹਾਂਜੀ, ਹੁਣ ਆਪਾਂ ਦਾਲ ਜੀ ਚੁੱਲ੍ਹੇ ਤੋਂ ਨੀਚੇ ਉਤਾਰ ਲਾਂਗੇ।